ਸਾਡੀ ਮਾਮਲਾ ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਨਰਮੀਆ ਮਹੱਲੇ ਨੂੰ ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਹਦੇ ਸਬੰਧੀ ਅਸੀਂ ਮਕਰਮਾ ਦਰਜ ਕਰ ਰਹੇ ਆ ਇਹ ਦੋਚੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ। ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕਮਾਰ ਜੀ ਉਹਨਾਂ ਨੇ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ। ਉਹਨਾਂ ਦੇ ਮਗਰਮਾ ਚੋਰੀ ਦਾ ਦਰਜ ਕਰਾਂਗੇ ਜੀ। ਮੈਂ ਅਸ਼੍ਰੀਮ ਆ ਜਾਣਾ 바ਵਾ ਲਾਲ ਜੀ ਦਾ ਸੇਵਕਦਾਰ ਬਾਬਾ ਲਾਲ ਜੀ ਦੇ ਹੁਕਮ ਅਨੁਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ 4 ਵਜੇ ਦੇ ਵਿੱਚ 4 ਗੋਲਕਾ ਇੱਥੋਂ ਜਿਹੜੀਆਂ ਚੋਰੀ ਹੋ ਗਈ ਆ ਬਾਰੋ ਚੁੱਕ ਕੇ ਲਿਆਇਆ ਪੁਲਿਸ ਦੇ 4 ਗੋਲਕਾ ਇੱਕ 5 ਲਗਭਗ ਇਹਰੇ ਵਿੱਚ ਸਾਡੇ ਅੰਦਾਜ਼ਾ ਲੱਖ ਰੁਪਈਆ ਹੀਗਾ ਜਿਹੜਾ ਚੋਰ ਲੈ ਗਿਆ ਇਹ 2 ਤਨਵਰੀ ਪੁਲਿਸ ਵੀ ਫੇਰ ਦੀ ਆ ਚੁੱਕੀ ਆ ਆਪਾਂ ਦਰਖਾਸਤ ਹੀ ਲਖਾਤੀ ਆ ਆਪਾਂ ਪਰਿਵਾਸ਼ਨ ਕੋਲ ਮੰਗ ਕਰਨਿਆ ਕਿ ਇਹਾਰੇ ਜਿਹੜੇ ਚੋਰ ਕੋਈ ਵੀ ਆ ਪਿੰਡ ਚੋਂ ਜਾਂ ਕੋਲੋਨੀ ਚੋਂ ਜਾਂ ਸ਼ਹਿਰ ਦੇ ਚੋਂ ਇਹ ਚੋਰਾਂ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸਰਵਾਈ ਨਹੀਂ ਹੋਣੀ ਚਾਹੀਦੀ ਕੋਈ ਸਿਸਟੀ ਕੋਈ ਇਹਲੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ ਤਕਰੀਬਨ ਸਾਰੇ ਚੱਲਦੇ ਸੀ ਉਹਨਾਂ ਦੀ ਇੱਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਹਿਲਾਂ ਹੀ ਚੋਰ ਨਾਲ ਕਿੱਥੇ ਸੁਰਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਿਰ ਔਰ ਇਹ ਮੰਦਿਰ ਦਾ ਸਾਰਾ ਹੀ ਸ਼ਿੰਗਾਰ ਜਿੰਨਾ ਵੀ ਆ ਪੰਜਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਗ ਲੈ ਗਿਆ ਇੱਥੋਂ ਜਦੋਂ ਸਵੇਰੇ ਜੀ ਬੀਬੀਆਂ ਜਿਹੜੀਆਂ ਸੇਵਾਦਾਰੀ ਆਣ ਕਰਾ 4 ਵਜੇ ਤੱਕ ਤਕਰੀਬਾ ਬੁਆ ਖੋਲਿਆ ਬੁਆ ਖੋਲਾ ਤਕਰੀਬਾ ਬੁਆ ਖੁੱਲਾ ਆਏਗਾ ਬੁਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ ਉਹਨਾਂ ਨੇ ਚੁੱਕ ਮੈਨੂੰ 4:30 ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਬਿਕਲੇ ਆਇਗਾ ਫਿਰ ਆਪ ਸਾਰੇ ਆਸੇ-ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲ ਕਾ ਚਾਰ ਆਪਾਂ ਬਾਰੋਂ ਫੜਕ ਲਿਆਂਦੀਆ ਜਿਹੜੀਆਂ ਬੋਰ ਕਾ ਬਾਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਪੱਝੀਆਂ ਹੋਈਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲ ਕਾ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲ ਕਾ ਬਾਹਰ ਕਿੱਥੇ ਬਣੇ ਸੀ ਉਹ ਚਾਰ ਗੋਲ ਕਾ ਇੱਥੇ ਗਿੱਲ ਪੈਲ ਸੇ ਲੱਗੇ ਖਾਲੀ ਪਲਾਟ ਹੈਗਾ ਔਰੇ ਵਿੱਚ ਉਹਨਾਂ ਨੇ ਸੁੱਟੀਆਂ ਆਈਆਂਗਾ ਉਹ ਵੀ ਕੈਮਰੇ ਤੋਂ ਪਤਾ ਲੱਗਦਾ ਪੁਲਿਸ ਕੰਪਲੇਂਟ ਕੀਤੀ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪ੍ਰਵਾਸਨ ਕੋਲੋਂ ਮੰਗ ਕਰਨਿਆ ਸਾਰੀ ਜਿੰਨੀ ਵੀ ਆ ਸੇਵਾਦਾਰ ਐ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨਿਆ ਕਿ ਸਾਡਾ ਜਿਹੜਾ ਨੁਕਸਾਨ ਐ ਮੰਦਰ ਦਾ ਆਪਾਂ ਹੋਰ ਲੋਕਾਂ ਕੋਲੋਂ ਕਿੱਦਾਂ ਇਕੱਠੇ 2 10 10 ਰੁਪਏ ਇਕੱਠੇ ਕਰਕੇ ਲਿਆਣਿਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ ਸਾਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕੀ ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਹੈ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲੱਭਦਾ ਹੈ ਤਾਂ ਸਾਨੂੰ ਮੰਦਰ ਚ ਆਣ ਕੇ ਦੱਸੋ ਜੈ ਸ਼੍ਰੀ ਬਾਬਾ ਲਾਲ ਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਆ ਬੀਬੀ ਆ ਪੈਲਾ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕਿ ਪਰੇਸ਼ਾਨ ਹੋਇਆ ਸਵੇਰੇ 4-5 ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜੈ ਸ਼੍ਰੀ ਬਾਲਾ ਜੀ ਜੀ ਰਾਜੇ ਮੇਰਾ ਨਾਮ ਮੋਨੂ ਜੀ ਇਹ ਭਾਈ ਤਕਰੀਬਨ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਸੀਗਾ ਜਿੱਦਣ ਉਸ ਦਿਨ 사ਸੰਗ ਹੋਇਆ 사ਸੰਗ ਤੋਂ ਬਾਅਦ ਰਾਹ ਨੂੰ ਇਥੇ ਗੋਲਗਾ ਚੋਰੀ ਹੋ ਗਈਆਂ ਕੁਝ ਅੰਦਰੋਂ ਗੋਲਗਾ ਜਿਹੜੀਆਂ ਸੀ ਉਹਨਾਂ ਦੇ ਵਿੱਚ ਉਹ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿਛੋਂ ਬਰਾਮਦ ਕੀਤੀਆਂ ਬੈਕਸਾਈਡ ਤੋਂ ਚੋਰੀ ਕੀ ਕੀ ਹੋਇਆ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੈ ਗਏ ਨੇ ਤੇ ਕੁਝ ਗੋਲਗਾ ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ ਗੋਲਗਾ ਖੁੱਲਣੀ ਉਦੋਂ ਪਾਸ ਲੱਗਣਾ ਕਿੰਨੇ ਆ ਦੇ ਵਿੱਚ ਇਹ ਮੰਨਦੇ ਸਭ ਮੰਦਿਰ ਕਿੱਥੇ ਬੰਦ ਹੈ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ ਧਿਆਨਪੁਰ ਦੇ ਅੰਦਰ ਦੇ ਵਿੱਚ ਮੰਦਿਰ ਹੈਗਾ ਇਹ ਉਮਰ